ਮੈਂ ਪਤਾ ਕਿੱਧਰੋਂ ਕਿਹੜੀ ਜਾਂਦੀ ਵੀ ਹੈ।
ਉਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਓਏ ਦੂਜੀ ਜੇ।
ਓਏ ਇਹੀ ਘੁਮਾਣੀ ਉਹਨਾਂ ਨੇ, ਇਹੀ ਹੈ।
ਜਲੰਧਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੁਬਾਰਕਬਾਦ, ਕਿਉਂਕਿ ਜਲੰਧਰ ਵਾਲਿਆਂ ਨੂੰ ਨਵੇਂ ਸਾਲ ਤੇ ਬਹੁਤ ਕੀਮਤੀ ਤੋਹਫਾ, ਕੀਮਤੀ ਕਹੂੰਗੀ, ਮਿਲਣ ਜਾ ਰਿਹਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਲੰਧਰ 'ਚ ਵਪਾਰੀ ਵਰਗ ਨੂੰ ਇਸ ਟ੍ਰੇਨ ਨਾਲ ਬਹੁਤ ਫਾਇਦਾ ਹੋਏਗਾ। ਸੋ ਬਹੁਤ ਬਹੁਤ ਮੁਬਾਰਕਬਾਦ ਆ ਜਲੰਧਰ ਨਿਵਾਸੀਆਂ ਨੂੰ।
ਸਾਰਾ ਸ਼੍ਰੇਅ ਸਰਕਾਰ ਕੀ ਕਰਨਾ ਚਾਹੋਗੇ, ਕੀ ਕਹਿਣਾ?
ਮੈंने ਪਹਿਲੇ ਵੀ ਕਹਾ ਹੈ ਕਿ ਜਿਸ ਦੇ ਨਾਲ ਜਲੰਧਰ ਵਾਲਿਆਂ ਨੂੰ ਮੁਬਾਰਕਬਾਦ, ਉਸ ਦੇ ਨਾਲ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਿ ਉਹਨਾਂ ਨੇ ਹੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਤਾਂ ਕਿ ਅਸੀਂ ਲੋਕਾਂ ਦੀ ਜਿਹੜੀ ਡਿਮਾਂਡ ਹੈ ਅਸੀਂ ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ। ਸੋ ਹੋਰ ਵੀ ਜਿਹੜੇ ਸੁਪਨੇ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਜਲੰਧਰ ਵਾਲਿਆਂ ਲਈ ਦੇਖੇ ਨੇ, ਫਿਊਚਰ ਵਿੱਚ ਆਪਾਂ ਵੀ ਪੂਰੇ ਕਰਾਂਗੇ।
ਹੁਣ ਇੱਕ ਪਾਸੇ ਤੁਸੀਂ ਪਹੁੰਚੇ ਹੈਗੇ ਆਪਣੇ ਹੋਰ ਜਿਹੜੀ ਪਾਰਟੀ ਉਹਨਾਂ ਵੱਲੋਂ ਇੱਕ ਕ੍ਰੈਡਿਟ ਵਾਰ ਦੀ ਗੱਲ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜਿਹੜੇ ਇੱਕ ਸੁਗਾਤ ਇੱਕ ਨੂੰ ਮਿਲੀ ਹੈ, ਕ੍ਰੈਡਿਟ ਵਾਰ ਹੋਣਾ ਚਾਹੀਦਾ?
ਜੀ, ਜਿਸ ਤਰ੍ਹਾਂ ਕਿ ਬੀਜੇਪੀ ਵਾਲੇ ਕਹਿ ਰਹੇ ਸੀ ਕਿ ਅਸੀਂ ਐਪਲੀਕੇਸ਼ਨ ਸਬਮਿਟ ਕਰਾਈ, ਔਰ ਮੈਨੂੰ ਲੱਗਦਾ ਹੈ ਕਿ ਐਪਲੀਕੇਸ਼ਨ ਸਬਮਿਟ ਕਰਾਉਣ ਨਾਲ ਹੀ ਹਰ ਕੰਮ ਪੂਰੇ ਨਹੀਂ ਹੁੰਦੇ, ਉਹਦੇ ਪਿੱਛੇ ਬਾਰ-ਬਾਰ ਬੂਸਟ ਅਪ ਵੀ ਕਰਨਾ ਪੈਂਦਾ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਕੋਸ਼ਿਸ਼ ਕੀਤੀ ਔਰ ਬਾਰ-ਬਾਰ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੂੰ ਮਿਲੇ ਔਰ ਜਿਨ੍ਹਾਂ ਦੇ ਰਿਜ਼ਲਟ ਅੱਜ ਸਾਡੇ ਸਾਹਮਣੇ ਕਿ ਟ੍ਰੇਨ ਨੂੰ ਇੱਥੇ ਸਟਾਪੇਜ ਮਿਲੀ।
ਇੱਕ ਬੀਤੇ ਦਿਨੀ ਇੱਕ ਜਿਹੜਾ ਇੱਕ ਲੈਟਰ ਜਾਰੀ ਹੋਇਆ ਸੀ, ਉਹਦੇ ਵਿੱਚ ਆਪਣੇ ਕਿਹਾ ਗਿਆ ਕਿ ਜਿਹੜੇ ਆਪਣੇ 2012 2022 ਵਿੱਚ ਜਿਹੜੇ ਸੋਮ ਪ੍ਰਕਾਸ਼ ਸੀ, ਉਹਨਾਂ ਨੇ ਲੈਟਰ ਉਹਨਾਂ ਦਾ ਨਾਮ ਜ਼ਿਕਰ ਕੀਤਾ ਗਿਆ ਤੇ ਉਹ ਚੀਜ਼ ਦੇ ਮਤਲਬ
ਮੈਂ ਉਹੀ ਕਿਹਾ ਕਿ ਆਪ ਸਿਰਫ ਐਪਲੀਕੇਸ਼ਨ ਦੇਣ ਨਾਲ ਹੀ ਨਹੀਂ ਹੁੰਦਾ, ਕਿਉਂਕਿ ਅਗਰ 22 ਵਿੱਚ ਉਹਨਾਂ ਨੇ ਕੀਤਾ ਸੀ ਤਾਂ ਮੈਨੂੰ ਲੱਗਦਾ ਕਿ ਜਿਹੜੀ ਇਹ ਖੁਸ਼ਖਬਰੀ ਹੈ ਪਹਿਲੇ ਉਹਨਾਂ ਨੂੰ ਮਿਲਣੀ ਚਾਹੀਦੀ, ਪਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਪ੍ਰਯਾਸ ਸਦਕਾ ਹੀ ਅੱਜ ਸਟਾਪੇਜ ਮਿਲਿਆ, ਉਹਨਾਂ ਦੀ ਮਿਹਨਤ ਹੀ ਰੰਗ ਲਾਈ।
ਮੈਡਮ, ਸਟਾਪੇਜ ਜਲੰਧਰ ਸ਼ਹਿਰ ਜਿਹੜਾ ਜਲੰਧਰ ਕੈਂਟ ਦਿੱਤਾ ਗਿਆ, ਇਹ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਿਟੀ ਦੇ ਵਿੱਚ ਨਹੀਂ ਚਾਹੀਦਾ ਕਿ ਜਨਸੰਖਿਆ ਸਿਟੀ ਜ਼ਿਆਦਾ ਵਾ ਤੇ ਕੈਂਟ 'ਚ ਤੇ ਉਹਦਾ
ਲੋਕਾਂ ਦੀ ਇੱਕ ਅਪਰੋਚ ਵੀ
ਚਲੋ, ਅਗਰ ਅੱਜ ਜੇ ਜਿਹੜਾ ਸਟਾਪੇਜ ਉਹ ਜਲੰਧਰ ਕੈਂਟ ਨੂੰ ਮਿਲਿਆ, ਸੋ ਇਹ ਵੀ ਬਹੁਤ ਵਧੀਆ ਕੁਐਸਚਨ ਹੈ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਅੱਗੇ ਇਹ ਵੀ ਕੁਐਸਚਨ ਰੱਖਾਂਗੇ ਤੇ ਫਿਊਚਰ ਵਿੱਚ ਉੱਥੇ ਵੀ ਸਟਾਪੇਜ ਦਿਲਾਉਣ ਦੀ ਕੋਸ਼ਿਸ਼ ਕਰਾਂਗੇ।
ਮੈਂ ਪਤਾ ਕਿੱਧਰੋਂ ਕਿਹੜੀ ਜਾਂਦੀ ਵੀ ਹੈ।
ਉਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਓਏ ਦੂਜੀ ਜੇ।
ਓਏ ਇਹੀ ਘੁਮਾਣੀ ਉਹਨਾਂ ਨੇ, ਇਹੀ ਹੈ।
ਜਲੰਧਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੁਬਾਰਕਬਾਦ, ਕਿਉਂਕਿ ਜਲੰਧਰ ਵਾਲਿਆਂ ਨੂੰ ਨਵੇਂ ਸਾਲ ਤੇ ਬਹੁਤ ਕੀਮਤੀ ਤੋਹਫਾ, ਕੀਮਤੀ ਕਹੂੰਗੀ, ਮਿਲਣ ਜਾ ਰਿਹਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਲੰਧਰ 'ਚ ਵਪਾਰੀ ਵਰਗ ਨੂੰ ਇਸ ਟ੍ਰੇਨ ਨਾਲ ਬਹੁਤ ਫਾਇਦਾ ਹੋਏਗਾ। ਸੋ ਬਹੁਤ ਬਹੁਤ ਮੁਬਾਰਕਬਾਦ ਆ ਜਲੰਧਰ ਨਿਵਾਸੀਆਂ ਨੂੰ।
ਸਾਰਾ ਸ਼੍ਰੇਅ ਸਰਕਾਰ ਕੀ ਕਰਨਾ ਚਾਹੋਗੇ, ਕੀ ਕਹਿਣਾ?
ਮੈंने ਪਹਿਲੇ ਵੀ ਕਹਾ ਹੈ ਕਿ ਜਿਸ ਦੇ ਨਾਲ ਜਲੰਧਰ ਵਾਲਿਆਂ ਨੂੰ ਮੁਬਾਰਕਬਾਦ, ਉਸ ਦੇ ਨਾਲ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਿ ਉਹਨਾਂ ਨੇ ਹੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਤਾਂ ਕਿ ਅਸੀਂ ਲੋਕਾਂ ਦੀ ਜਿਹੜੀ ਡਿਮਾਂਡ ਹੈ, ਅਸੀਂ ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ। ਸੋ ਹੋਰ ਵੀ ਜਿਹੜੇ ਸੁਪਨੇ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਜਲੰਧਰ ਵਾਲਿਆਂ ਲਈ ਦੇਖੇ ਨੇ, ਫਿਊਚਰ ਵਿੱਚ ਆਪਾਂ ਵੀ ਪੂਰੇ ਕਰਾਂਗੇ।
ਹੁਣ ਇੱਕ ਪਾਸੇ ਤੁਸੀਂ ਪਹੁੰਚੇ ਹੈਗੇ ਆਪਣੇ ਹੋਰ ਜਿਹੜੀ ਪਾਰਟੀ ਉਹਨਾਂ ਵੱਲੋਂ ਇੱਕ ਕ੍ਰੈਡਿਟ ਵਾਰ ਦੀ ਗੱਲ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜਿਹੜੇ ਇੱਕ ਸੁਗਾਤ ਇੱਕ ਨੂੰ ਮਿਲੀ ਹੈ, ਕ੍ਰੈਡਿਟ ਵਾਰ ਹੋਣਾ ਚਾਹੀਦਾ?
ਜੀ, ਜਿਸ ਤਰ੍ਹਾਂ ਕਿ ਬੀਜੇਪੀ ਵਾਲੇ ਕਹਿ ਰਹੇ ਸੀ ਕਿ ਅਸੀਂ ਐਪਲੀਕੇਸ਼ਨ ਸਬਮਿਟ ਕਰਾਈ, ਔਰ ਮੈਨੂੰ ਲੱਗਦਾ ਹੈ ਕਿ ਐਪਲੀਕੇਸ਼ਨ ਸਬਮਿਟ ਕਰਾਉਣ ਨਾਲ ਹੀ ਹਰ ਕੰਮ ਪੂਰੇ ਨਹੀਂ ਹੁੰਦੇ, ਉਹਦੇ ਪਿੱਛੇ ਬਾਰ-ਬਾਰ ਬੂਸਟ ਅਪ ਵੀ ਕਰਨਾ ਪੈਂਦਾ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਕੋਸ਼ਿਸ਼ ਕੀਤੀ ਔਰ ਬਾਰ-ਬਾਰ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੂੰ ਮਿਲੇ ਔਰ ਜਿਨ੍ਹਾਂ ਦੇ ਰਿਜ਼ਲਟ ਅੱਜ ਸਾਡੇ ਸਾਹਮਣੇ ਕਿ ਟ੍ਰੇਨ ਨੂੰ ਇੱਥੇ ਸਟਾਪੇਜ ਮਿਲੀ।
ਇੱਕ ਬੀਤੇ ਦਿਨੀ ਇੱਕ ਜਿਹੜਾ ਇੱਕ ਲੈਟਰ ਜਾਰੀ ਹੋਇਆ ਸੀ, ਉਹਦੇ ਵਿੱਚ ਆਪਣੇ ਕਿਹਾ ਗਿਆ ਕਿ ਜਿਹੜੇ ਆਪਣੇ 2012 2022 ਵਿੱਚ ਜਿਹੜੇ ਸੋਮ ਪ੍ਰਕਾਸ਼ ਸੀ, ਉਹਨਾਂ ਨੇ ਲੈਟਰ ਉਹਨਾਂ ਦਾ ਨਾਮ ਜ਼ਿਕਰ ਕੀਤਾ ਗਿਆ ਤੇ ਉਹ ਚੀਜ਼ ਦੇ ਮਤਲਬ
ਮੈਂ ਉਹ ਹੀ ਕਿਹਾ ਕਿ ਆਪ ਸਿਰਫ ਐਪਲੀਕੇਸ਼ਨ ਦੇਣ ਨਾਲ ਹੀ ਨਹੀਂ ਹੁੰਦਾ, ਕਿਉਂਕਿ ਅਗਰ 22 ਵਿੱਚ ਉਹਨਾਂ ਨੇ ਕੀਤਾ ਸੀ ਤਾਂ ਮੈਨੂੰ ਲੱਗਦਾ ਕਿ ਜਿਹੜੀ ਇਹ ਖੁਸ਼ਖਬਰੀ ਹੈ ਪਹਿਲੇ ਉਹਨਾਂ ਨੂੰ ਮਿਲਣੀ ਚਾਹੀਦੀ, ਪਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਪ੍ਰਯਾਸ ਸਦਕਾ ਹੀ ਅੱਜ ਸਟਾਪੇਜ ਮਿਲਿਆ, ਉਹਨਾਂ ਦੀ ਮਿਹਨਤ ਹੀ ਰੰਗ ਲਾਈ।
ਮੈਡਮ, ਸਟਾਪੇਜ ਜਲੰਧਰ ਸ਼ਹਿਰ ਦੇ ਜਿਹੜਾ ਜਲੰਧਰ ਕੈਂਟ ਦਿੱਤਾ ਗਿਆ, ਇਹ ਤੇ ਤੁਸੀਂ ਕੀ ਕਹਿਣਾ ਚਾਹੋਗੇ? ਕਿ ਸਿਟੀ ਦੇ ਵਿੱਚ ਨਹੀਂ ਚਾਹੀਦਾ ਕਿ ਜਨਸੰਖਿਆ ਸਿਟੀ ਜ਼ਿਆਦਾ ਵਾ ਤੇ ਕੈਂਟ 'ਚ ਤੇ ਉਹਦਾ
ਲੋਕਾਂ ਦੀ ਇੱਕ ਅਪਰੋਚ ਵੀ
ਚਲੋ, ਅਗਰ ਅੱਜ ਜੇ ਜਿਹੜਾ ਸਟਾਪੇਜ ਜਲੰਧਰ ਕੈਂਟ ਨੂੰ ਮਿਲਿਆ, ਸੋ ਇਹ ਵੀ ਬਹੁਤ ਵਧੀਆ ਕੁਐਸਚਨ ਹੈ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਅੱਗੇ ਇਹ ਵੀ ਕੁਐਸਚਨ ਰੱਖਾਂਗੇ ਤਾਂ ਫਿਊਚਰ ਵਿੱਚ ਉੱਥੇ ਵੀ ਸਟਾਪੇਜ ਦਿਲਾਉਣ ਦੀ ਕੋਸ਼ਿਸ਼ ਕਰਾਂਗੇ।